ਆ ਚੱਕ ਲੈਂਦੇ ਕੱਪੜੇ
ਬਸ ਬਣਾ ਛੋੜ ਬਣਾ ਲਾ।
ਉੱਪਰ ਤਾਰ ਦੇ ਬੂਟ ਖੜ ਜਾ ਪਿੱਛੇ।
ਸਾਰੇ ਵਧੀਆ ਉੱਪਰ ਨੂੰ ਹੋਇਓ ਸਾਰੇ। ਫੋਟੋ ਅਸੀਂ ਸਾਹਮਣੇ ਬੈਠਾਂਗੇ ਤਾਂ।
ਇੱਕ ਮਿੰਟ, ਹੋਰੀ ਬੱਠੇ ਕੋਲ ਫੋਟੋ ਖਿੱਚ ਰਹੀ ਹੈ।
ਐਮਐਲਏ ਸਾਹਿਬ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਸ਼ਹਿਰ ਨਿਵਾਸੀ ਸਾਰੇ
ਉੱਧਰ ਜਾ ਨੰਨੂ ਕੋਲ ਪਿੱਛੇ ਸਮਝਿਆ ਕਰ ਦੋ।
ਕੀ ਪਤਾ ਆਣਾ ਨਹੀਂ ਹੋਵੇ।
ਕੋਈ ਨਹੀਂ, ਹੁਣ ਜਾਣ ਕੇ ਥੋੜਾ ਕਰਿਆ।
ਨਹੀਂ, ਇਹ ਆਉਣ ਜਾਣ ਵਾਲੀਆਂ ਤਾਂ ਐਮਐਲਏ ਸਾਹਿਬ ਨੇ ਖਤਮ ਕਰਤਾ ਸਾਰਾ ਸਿਸਟਮ ਸਾਰੇ।
ਚਲੋ ਜੀ।
ਐਮਐਲਏ ਸਾਹਿਬ ਨੇ ਕਹਿਤਾ।
ਗੋਲਡੀ ਮਾੜੇ ਤੇਰਾ ਭਰਾ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ, ਸਰਦਾਰ ਗੁਰਦੇਵ ਸਿੰਘ।
ਅ, ਪਿਛਲੇ ਅ, ਛੱਬੀ ਤਾਰੀਖ ਨੂੰ ਅ, ਨਗਰ ਕੌਂਸਲ ਨਾਭਾ ਦੇ ਵਿੱਚ ਇੱਕ ਬੇਭਰੋਸਗੀ ਦਾ ਮਤਾ ਜਿਹੜੇ ਮੌਜੂਦਾ ਸਾਡੇ ਪ੍ਰਧਾਨ ਨੇ ਸੁਜਾਤਾ ਚਾਵਲਾ ਜੀ, ਉਹਨਾਂ ਦੇ ਖਿਲਾਫ ਇੱਕ ਮਤਾ ਪਿਆ ਸੀਗਾ ਤੇ ਕਾਫੀ ਦੇਰ ਤੋਂ ਕਸ਼ਮਕਸ਼ ਸੀਗੀ ਔਰ ਕਿਉਂਕਿ ਸਾਰੇ ਆਪਣੇ ਪੁਰਾਣੇ ਅਲੱਗ-ਅਲੱਗ ਪਾਰਟੀਆਂ ਤੋਂ ਮੈਂ ਸਭ ਦੇ ਸਤਿਕਾਰ ਕਰਦਾ ਔਰ ਇਹਨਾਂ ਨਾਲ ਗੱਲਬਾਤ ਮੈਂ ਕੀਤੀ ਕਿ ਪ੍ਰੋਬਲਮ ਕੀ ਹੈ ਤੇ ਇਹਨਾਂ ਨੇ ਕਿਹਾ ਕਿ ਜੀ ਅ, ਜਿਹੜੇ ਮੌਜੂਦਾ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ ਵੀ ਅਸੀਂ ਉਹਨਾਂ ਦਾ ਅਸਤੀਫਾ ਚਾਹੁੰਦੇ ਹਾਂ। ਤੇ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸਤੀਫਾ ਤਾਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਪ੍ਰੋਬਲਮ ਆਈ, ਜਿਵੇਂ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਦੀ ਗੱਲ ਆਈ, ਕੋਈ ਇੱਕ ਕਾਨੂੰਨ ਦਾ ਕੰਮ ਹੈ ਜੀ, ਐਫ ਆਈ ਆਰ ਹੋ ਗਈ, ਉਹਨਾਂ ਦੀ ਜ਼ਮਾਨਤ ਹੋ ਗਈ, ਕਾਨੂੰਨ ਨੇ ਆਪਣਾ ਕੰਮ ਕਰਨਾ, ਜੇ ਉਹ ਦੋਸ਼ੀ ਨੇ ਸਜ਼ਾ ਹੋਊਗੀ, ਜੇ ਨਹੀਂ ਦੋਸ਼ੀ ਤਾਂ ਉਹਨਾਂ ਨੂੰ ਬਰੀ ਕਰ ਦੇਣਾ। ਇਹ ਕਾਨੂੰਨ ਦਾ ਕੰਮ ਹੈ ਜਿਹਦੇ ਵਿੱਚ ਕੋਈ ਕਿਸੇ ਦਾ ਕੋਈ ਲੈਣ ਦੇਣ ਨਹੀਂ। ਉਹ ਬੇਭਰੋਸਗੀ ਦਾ ਮਤਾ ਜਿਹੜਾ ਸੀ, ਮੈਂ ਸਭ ਨੂੰ ਬੇਨਤੀ ਕੀਤੀ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਬੇਭਰੋਸਗੀ ਦਾ ਮਤਾ ਪਾਉਣ ਦੀ ਜ਼ਰੂਰਤ ਹੀ ਨਹੀਂ, ਤੁਸੀਂ ਦੱਸੋ ਵੀ ਕਰਨਾ ਕੀ ਹੈ। ਕਹਿੰਦੇ ਜੀ ਅਸਤੀਫਾ। ਮੈਂ ਕਿਹਾ ਜੀ ਅਸਤੀਫਾ ਆਲਰੇਡੀ ਮੇਰੀ ਗੱਲ ਹੋ ਗਈ ਹੈ। ਕਹਿੰਦੇ ਅਸਤੀਫੇ ਦੀ ਕੋਈ ਗੱਲ ਨਹੀਂ ਜੀ, ਅਸਤੀਫਾ ਅਸੀਂ ਦੇ ਦਿੰਦੇ ਹਾਂ। ਠੀਕ ਹੈ ਜੀ, ਐ ਸਮਝ ਲਓ ਕਿ ਉਹਨਾਂ ਦਾ ਅਸਤੀਫਾ ਆ ਗਿਆ ਤੇ ਉਹ ਅਸਤੀਫਾ ਅਸੀਂ ਉੱਪਰ ਭੇਜ ਦੇਣਾ ਜੀ ਸਰਕਾਰ ਕੋਲੇ।
ਅਸਤੀਫਾ ਮਾਨ ਸਾਹਿਬ ਤੁਹਾਡੇ ਕੋਲ ਆ ਗਿਆ ਲਿਖਤੀ ਰੂਪ ਚ?
ਆ ਬਿਲਕੁਲ ਆ ਆ ਹੀ ਗਿਆ ਜੀ। ਸਾਰੀ ਗੱਲਬਾਤ ਹੋ ਗਈ, ਹਾਂਜੀ।
ਸੁਜਾਤਾ ਚਾਵਲਾ ਜੀ ਦਾ।
ਪਰ ਪਹਿਲੀ ਗੱਲ ਇਹ ਸੀਗੀ ਕਿ ਜਿਹੜਾ ਬੇਭਰੋਸਗੀ ਦਾ ਮਤਾ ਪਾਇਆ ਕਿ ਤੁਸੀਂ ਇਹ ਕੈਂਸਲ ਕਰ ਦਿਓ ਕਿ ਬੇਭਰੋਸਗੀ ਦੇ ਮਤੇ ਦੀ ਸਾਨੂੰ ਜ਼ਰੂਰਤ ਹੀ ਨਾ ਪਵੇ।
ਅੱਛਾ ਜੀ।
ਤੇ ਅੱਜ ਮੇਰੇ ਕੋਲੇ ਲੈਟਰ ਆ, ਸਾਰੇ ਮੇਰੇ ਭਰਾ ਬੈਠੇ ਨੇ, ਸਾਰਿਆਂ ਨੇ ਲਿਖਤੀ ਰੂਪ ਦੇ ਵਿੱਚ ਸਾਈਨ ਕਰਦੇ ਆ ਕਿ ਜਿਹੜਾ ਕੱਲ ਜਿਹੜਾ ਬੇਭਰੋਸਗੀ ਦਾ ਮਤਾ ਆਉਣਾ ਸੀ ਉਹਦੇ ਵਿੱਚ ਅਸੀਂ ਕਿਤੇ ਕੋਈ ਨਹੀਂ ਜਾਊਗਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ ਔਰ ਤੁਸੀਂ ਸਾਡੀ ਗੱਲ ਮੰਨ ਲਈ ਹੈ ਜੀ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਦਾ ਮਤਾ ਸੀਗਾ ਉਹ ਰੱਦ ਕਰ ਦਿੱਤਾ ਗਿਆ ਔਰ ਪੰਕਜ ਪੱਪੂ ਹੋਰਾਂ ਦਾ ਜਿਹੜਾ ਮੇਨ ਇਸ਼ੂ ਸੀਗਾ, ਕਿਉਂਕਿ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ, ਪਰਚਾ ਹੋ ਗਿਆ, ਤਾਂ ਉਹਦੇ ਬਿਹਾਫ ਤੇ ਉਹਨਾਂ ਦਾ ਪ- ਜਿਹੜਾ ਅਸਤੀਫਾ ਉਹ ਲੈ ਲੈ ਲਿਆ ਗਿਆ ਹੈ ਤੇ ਉਹ ਅਸਤੀਫਾ ਜਿਹੜਾ ਉੱਪਰ ਭੇਜਾਂਗੇ, ਉਹ ਇੱਕ ਦੋ ਚਾਰ ਦਿਨਾਂ ਦੇ ਵਿੱਚ ਮਨਜ਼ੂਰ ਹੋ ਕੇ ਜਦੋਂ ਆ ਜਾਊਗਾ।
ਅਸਤੀਫਾ ਤੁਹਾਡੇ
ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜੀ, ਔਨ the record ਤੁਹਾਡੇ ਨਾਲ ਵੀ ਸ਼ੇਅਰ ਕਰਨਗੇ ਕਿ ਤੁਸੀਂ ਜਿਹਨੂੰ ਥਾਪੜਾ ਦਿਓਗੇ ਜੀ, ਉਹ ਪ੍ਰਧਾਨ ਜਿਹੜਾ ਹੋਊਗਾ। ਜਿਵੇਂ ਮੰਨ ਲਓ ਹਾਂ, ਮੈਂ ਕਹਿ ਦੇਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਅਹ, ਜਿਹੜੇ ਅਮਰਜੀਤ ਕੌਰ ਸਾਹਨੀ ਜੀ ਨੇ ਕਿ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਲਾਓ, ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ।
ਤੁਸੀਂ ਕਹਿੰਦੇ ਸੀ ਵੀ ਕਿਸਾਨਾਂ ਦੇ ਨਾਲ ਆ, ਕੀ ਲੱਗਦਾ ਵੀ ਇਹ ਨ- ਜਿਹੜੀ ਟਰਾਲੀ ਚੋਰੀ ਨੂੰ ਲੈ ਕੇ ਹੈ, ਉਸ ਦੀ ਵੀ ਨਿਰਪੱਖ ਜਾਂਚ ਤਾਂ ਹੋਣੀ ਚਾਹੀਦੀ ਹੈ?
ਦੇਖੋ, ਇਹ ਕਾਨੂੰਨ ਦਾ ਕੰਮ ਹੈ ਜੀ। ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ ਆ, ਸਭ ਤੋਂ ਉੱਪਰ ਕਾਨੂੰਨ ਆ। ਕਾਨੂੰਨ ਸਰਵ ਉੱਚਾ ਸਾਡੇ ਲਈ। ਅਗਰ ਕਿਸੇ ਨੇ ਕੁਝ ਕੀਤਾ, ਅਗਰ ਸਾਬਤ ਹੋ ਗਿਆ ਤਾਂ ਉਹਨੂੰ ਸਜ਼ਾ ਹੋਏਗੀ ਜੀ, ਅਗਰ ਨਹੀਂ ਕੀਤਾ ਤਾਂ ਬਰੀ ਹੋ ਜਾਏਗਾ ਜੀ। ਇਹ ਕਾਨੂੰਨ ਦਾ ਕੰਮ ਆ, ਇਹ ਕਾਨੂੰਨ ਨੂੰ ਕਰਨ ਦਿਓ। ਕਾਨੂੰਨ ਆਪਣੀ ਕਰ ਰਿਹਾ ਜੀ, ਕੋਰਟ ਦੇ ਵਿੱਚ ਜਾਊਗਾ, ਉੱਥੇ ਸਬੂਤ ਹੋਣਗੇ, ਜੋ ਵੀ ਹੋਊਗਾ ਸਾਰਾ, ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਊਗਾ। ਜੋ ਕੋਰਟ ਦਾ ਫੈਸਲਾ ਆਊਗਾ ਸਰਵ ਉੱਚਾ ਹੈ।
ਇੱਕ ਤੁਸੀਂ
ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਮਿਲਣ ਨੂੰ ਨਗਰ ਕੌਂਸਲ ਨੂੰ?
ਨਹੀਂ, ਦੇਖੋ, ਫਿਲਹਾਲ ਤਾਂ ਜੀ ਜਿਵੇਂ ਸੀਨੀਅਰ ਮੀਤ ਪ੍ਰਧਾਨ ਨੇ ਜੀ ਅ, ਅਮਰਜੀਤ ਕੌਰ ਸਾਹਨੀ, ਠੀਕ ਹੈ ਜੀ, ਤੇ ਉਹ ਆਪਣਾ ਕਾਰਜ ਜਿਹੜਾ ਜੀ ਉਹਨਾਂ ਨੂੰ
ਹੂੰ।
ਸੰਭਾਲਿਆ।
ਬਤੌਰ, ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਆਪਾਂ ਦਿੰਦੇ ਆ, ਉਹ ਠੀਕ ਠਾਕ ਕੰਮ ਕਰਨਗੇ ਜੀ, ਤਾਂ ਕਿਤੇ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ। ਮੈਨੂੰ ਦੱਸੋ ਜੀ, ਕੋਈ ਤੁਹਾਨੂੰ ਕੋਈ ਕਿੰਤੂ ਪਰੰਤੂ ਹੈ ਜੀ ਕਿਸੇ ਨੂੰ?
ਨਹੀਂ, ਜੇ ਹੋਊ ਤਾਂ ਦੱਸ ਦਾਂਗੇ ਸਰ।
ਕੋਈ ਕੋਈ ਕਿੰਤੂ? ਹਾਂ, ਬਿਲਕੁਲ ਜੀ। ਹਾਂ, ਅਗਰ ਅਗਰ ਤੁਹਾਨੂੰ ਲੱਗਦਾ ਕਿ ਕੋਈ ਕਿੰਤੂ ਪਰੰਤੂ ਆ, ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕਹਾਂਗੇ ਵੀ ਆ ਭਾਈ ਆਓ, ਵੀ ਆਪਾਂ ਜਿਹੜਾ ਆਪਾਂ ਨੂੰ ਕੋਈ ਇਸ਼ੂ ਆ ਰਿਹਾ ਔਰ ਆਪਾਂ ਇਹ ਇਸ਼ੂ ਤੇ ਆਪਾਂ, ਮੈਂ ਚਾਹੁੰਦਾ ਕਿ ਇਦਾਂ ਨਹੀਂ ਇਦਾਂ ਹੋ ਜਾਵੇ, ਤਾਂ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ।
ਚਲੋ ਹੁਣ ਹੈ।
ਐਮਐਲਏ ਸਾਹਿਬ, ਫਾਈਨਲ ਇਹ ਗੱਲ ਹੋਈ, ਅਸਤੀਫਾ ਤੁਸੀਂ ਲੈ ਲਿਆ ਸੁਜਾਤਾ ਚਾਵਲਾ ਦਾ ਤੇ ਫਿਲਹਾਲ ਹ- ਜਿਹੜੀ ਅ, ਸਾਹਨੀ ਜਿਹੜੇ ਨੇ, ਮੈਡਮ ਸਾਹਨੀ ਨੇ, ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਸੀਨੀਅਰ ਮੀਤ ਪ੍ਰਧਾਨ ਨੇ ਜੀ।
ਹਾਂਜੀ, ਉਹ ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਜੀ ਜੀ।
ਹੁਣ ਨਾਭਾ
ਜਿਹੜਾ ਅੱਜ ਫੈਸਲਾ ਹੋਇਆ ਕਿ ਅ, ਸਾਰੇ ਕੌਂਸਲਰ ਸਹਿਮਤ ਸੀ, ਜਿਹੜਾ ਸੁਜਾਤਾ ਚਾਵਲਾ ਦਾ ਅਸਤੀਫੇ ਦਾ ਐਲਾਨ ਕੀਤਾ ਐਮਐਲਏ ਦੇਵ ਮਾਨ ਨੇ?
ਹਾਂਜੀ, ਸਾਰੇ ਕੌਂਸਲਰ ਸਹਿਮਤ ਸੀਗੇ ਜੀ। ਦੇਵ ਮਾਨ ਜੀ ਨੇ ਬਹੁਤ ਅ, ਦਿਲ ਦੇ ਅ, ਗਹਿਰਾਈ ਅ, ਦੇ, ਅ, ਫੈਸਲਾ ਲਿੱਤਾ, ਜੋ ਅਸੀਂ ਉਹ ਫੈਸਲੇ ਦੇ ਨਾਲ ਆ। ਉਹਨਾਂ ਨੇ ਸਾਡੇ ਅ, ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ। ਜੋ ਅਸੀਂ ਬੇਭਰੋਸਗੀ ਦਾ ਮਤਾ ਪਾਇਆ ਸੀਗਾ, ਉਹਨਾਂ ਨੇ ਸਾਡੇ ਇ- ਇਸ ਅ, ਮਤੇ ਨੂੰ ਦੇਖਦੇ ਹੋਏ ਉਹਨਾਂ ਨੇ ਉਹਨਾਂ ਤੋਂ ਅਸਤੀਫਾ ਲੈ ਲਿਆ ਤੇ ਸਾਡੇ ਨ- ਨਾਭੇ ਦੀ ਗੱਲ ਸੁਣੀ ਔਰ ਸਾਡੇ ਕੌਂਸਲਰ ਸਾਰੇ ਸਹਿਬਾਨ ਬਹੁਤ ਖੁਸ਼ ਹੈ। ਉਹਨਾਂ ਨੂੰ ਸਾਰਿਆਂ ਨੂੰ ਇੱਕ ਕਰਕੇ ਉਹਨਾਂ ਨੇ ਅੱਜ ਇਹ ਦਿਖ ਪ੍ਰੂਫ ਕਰ ਦਿੱਤਾ ਕਿ ਇਹ ਨਾਭੇ ਦੇ ਨਾਲ ਹੈ। ਅਸੀਂ ਉਹਨਾਂ ਦੀ ਦਿਲ ਦੀ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੇਖਦੇ ਹੋ ਜੋ ਐਮਐਲਏ ਸਾਹਿਬ ਨੇ ਫੈਸਲਾ ਲਿਆ ਹੈ, ਪਸੰਦ ਹੈ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ। ਅੱਜ ਬਹੁਤ ਇਤਿਹਾਸਕ ਫੈਸਲਾ ਹੋਇਆ। ਸਾਰੇ ਜੋ ਐਮਸੀ ਭਾਈਚਾਰੇ ਨੇ ਮਿਲ ਕੇ ਇਹ ਮਤਾ ਲਿਆਂਦਾ ਸੀ, ਉਹਦਾ ਮੇਨ ਮਕਸਦ ਸੀਗਾ ਸੁਜਾਤਾ ਚਾਵਲਾ ਦਾ ਅਸਤੀਫਾ ਲੈਣਾ, ਜੋ ਕਿ ਅੱਜ ਐਮਐਲਏ ਸਾਹਿਬ ਨੇ ਕਲੀਅਰ ਕਰਤਾ। ਉਹਨਾਂ ਲਈ ਵੀ ਅਸਤੀਫਾ ਆ ਚੁੱਕਿਆ, ਉਹ ਪੰਜ ਚਾਰ ਦਿਨਾਂ ਵਿੱਚ ਉਹਨੂੰ ਪਾਸ ਕਰਾ ਦੇਣਗੇ। ਤੇ ਅਸੀਂ ਸਾਰੇ ਸਾਰੇ ਹੀ ਕੌਂਸਲਰ ਸਾਹਿਬਾਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਡਾ ਇਹਦੇ ਵਿੱਚ ਸਾਥ ਦਿੱਤਾ ਤੇ ਬਹੁਤ ਇਤਿਹਾਸਕ ਫੈਸਲਾ ਹੋਇਆ ਇਹ।
ਜਿਹੜਾ
ਪਹਿਲਾਂ ਤਾਂ ਮੈਂ ਮੇਰੇ ਵੱਡੇ ਵੀਰ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਸਾਨੂੰ ਪੂਰਾ ਭਰੋਸਾ ਸੀਗਾ, ਕਿਉਂਕਿ ਪਹਿਲਾਂ ਵੀ ਉਹ ਕਿਸਾਨਾਂ ਦੇ ਨਾਲ ਖੜ੍ਹਦੇ ਆਏ ਨੇ ਅਤੇ ਸਾਨੂੰ ਹੁਣ ਵੀ ਪੂਰਾ ਭਰੋਸਾ ਸੀਗਾ ਵੀ ਉਹ ਕਿਸਾਨਾਂ ਦੇ ਨਾਲ ਨਾਭੇ ਦੀ ਬਿਹਤਰੀ ਲਈ ਸਾਡੇ ਨਾਲ ਖੜ੍ਹਨਗੇ। ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜਾ ਅਸੀਂ ਬੇਭਰੋਸਗੀ ਮਤਾ ਪਾਇਆ ਸੀਗਾ, ਸਾਡਾ ਮੁੱਖ ਮਕਸਦ ਸੀਗਾ ਉਹਦਾ ਅਸਤੀਫਾ ਲੈਣਾ। ਉਹ ਐਮ ਐਲ ਏ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਉਹਨਾਂ ਦਾ ਅਸਤੀਫਾ ਲੈ ਲਿਆ।